ਤਾਂ ਸਿੱਧਾ ਜਿਹਾ ਫਰਕ ਹੈ, ਜਿੱਥੇ Democracy ਹੋਊਗੀ, ਉੱਥੇ ਹਰ ਬੰਦੇ ਨੂੰ ਬੋਲਣ ਦੀ ਇਜਾਜ਼ਤ ਹੈ, ਚਾਹੇ ਉਹਨੂੰ ਗੱਲ ਦਾ ਪਤਾ ਹੈ ਚਾਹੇ ਨਹੀਂ ਹੈ। ਚਾਈਨਾ ਦੇ ਵਿੱਚ ਐਦਾਂ ਨਹੀਂ, ਚਾਹੇ ਤੁਹਾਨੂੰ ਪਤਾ ਚਾਹੇ ਨਹੀਂ ਪਤਾ, ਸਰਕਾਰ ਨੇ ਜੋ ਕਹਿਤਾ ਉਹ ਲਾਗੂ ਹੈ ਡੰਡੇ ਦੇ ਜ਼ੋਰ ਤੇ।
ਲਾਗੂ।
ਪਹਿਲਾਂ ਤਾਂ 50-50, 60-60 ਲੱਖ ਰੁਪਏ ਲਾ ਕੇ ਗਏ ਨੇ। ਉਹ ਸੌਖਾ ਤਾਂ ਹੈ ਨਹੀਂ ਕੰਮ ਇਹ।
ਬਿਲਕੁਲ।
ਠੀਕ ਹੈ, ਉਹਦੇ ਮਾਂ ਵਰਗੀ ਜ਼ਮੀਨ ਵੇਚ ਕੇ ਗਏ ਨੇ। ਠੀਕ ਹੈ, ਦਲੇਰੀ ਕਰਕੇ ਗਏ ਨੇ। ਹੁਣ ਉੱਥੋਂ ਵਾਪਸ ਆ ਰਹੇ ਨੇ, ਨਾ ਉਹ ਪੈਸੇ ਵਾਪਸ ਆਉਣੇ ਨੇ, ਨਾ ਕੋਈ ਜ਼ਮੀਨ ਵਾਪਸ ਆਉਣੀ ਹੈ।
ਬਿਲਕੁਲ।
ਕੰਮ ਕਰਨਗੇ, ਕੰਮ 'ਚ ਪਹਿਲਾਂ ਇੰਨਾ ਕੰਪੀਟੀਸ਼ਨ ਹੈ ਕਿ ਬਾਹਰਲੇ ਬੰਦੇ ਬੜਾ ਬਿਜ਼ਨਸ ਸੈਟਅਪ ਕਰੀ ਬੈਠੇ ਨੇ।
ਹਾਂ ਹਾਂ
ਅਸੀਂ ਇਹ ਨਹੀਂ ਕਹਿੰਦੇ ਕਿ ਭਾਈ ਉਹ ਗਲਤ ਕਰ ਰਹੇ ਨੇ, ਠੀਕ ਹੈ, ਸਾਡੀ ਪੰਜਾਬ ਦੀ ਇਕਨੋਮੀ 'ਚ ਉਹ ਵੀ ਇਨਡਾਇਰੈਕਟਲੀ ਕੰਟਰੀਬਿਊਟ ਕਰ ਰਹੇ ਨੇ।
ਜੀ।
ਪਰ ਇਹ ਨਾ ਹੋਵੇ ਵੀ ਗੱਲ ਉਹੀ ਹੈ, ਕਲਚਰ ਨਾ ਵਿਗੜ ਜੇ ਸਾਡਾ, ਸਾਡੇ ਪੰਜਾਬ ਦਾ ਕਲਚਰ ਸੇਫ ਰਵੇ। ਤਾਂ ਉਹਦੇ ਵਾਸਤੇ ਜੀ ਐਦਾਂ ਦਾ ਕੋਈ ਕੜਾ ਕਾਨੂੰਨ ਜਿਹਦੇ ਵਿੱਚ ਬਾਹਰਲੇ ਬੰਦੇ ਨੂੰ ਥੋੜ੍ਹੀ ਜਿਹੀ ਰਿਸਟ੍ਰਿਕਸ਼ਨ ਹੋਵੇ। ਆਉਣ ਵਾਲੀ ਜਨਰੇਸ਼ਨ, ਆਪਣੀ ਜਨਰੇਸ਼ਨ, ਠੀਕ ਹੈ, ਆਪਾਂ ਤਾਂ ਟ੍ਰੇਨ ਨਹੀਂ ਕਰ ਸਕਦੇ। ਹੁਣ ਇੱਕ ਸੋਚੋ, ਤੁਹਾਨੂੰ ਆਪਾਂ।